Lehar India News ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਸੰਜੀਵ ਕੁਮਾਰ ਸਵਾਗਤ ਕਰਦਾ। ਦੋਸਤੋ, ਗੱਲ ਕਰੀ ਲੁਧਿਆਣਾ ਦੇ ਈਸ਼ਰ ਨਗਰ ਪੁਲ ਦੀ, ਤਾਂ ਇੱਥੇ ਤੁਹਾਨੂੰ ਦਿਖਾ ਰਹੇ ਹਾਂ ਕਿ ਜਾਮ ਦੀ ਅ, ਤਸਵੀਰਾਂ ਲਗਾਤਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਵੀ ਕੋਈ ਵੀ ਮੁਲਾਜ਼ਮ ਮੌਜੂਦ ਨਹੀਂ ਹੈਗਾ, ਕਿ ਇੱਥੇ ਜਾਮ ਲੱਗਿਆ ਰਹਿੰਦਾ ਵਾ, ਕੋਈ ਮੁਲਾਜ਼ਮ ਮੌਜੂਦ ਨਹੀਂ ਹੈਗਾ ਤੇ ਹਾਦਸਾ ਹੋਣ ਦਾ ਵੀ ਡਰ ਹੈ, ਕਿਸੇ ਟਾਈਮ ਕੋਈ ਵੀ ਹਾਦਸਾ ਹੋ ਸਕਦਾ। ਤੇ ਇਸੇ ਵਿਸ਼ੇ ਦੀ ਗੱਲ ਕਰੀਏ, ਕੱਲ ਇੱਕ ਪੱਤਰਕਾਰ ਨੇ ਇੱਥੇ ਕਵਰੇਜ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਨਾਲ ਪੁਲਿਸ ਮੁਲਾਜ਼ਮ ਵੱਲੋਂ ਅ, ਕੁੱਟਮਾਰ ਵੀ ਕੀਤੀ ਸੀ। ਕੀ ਗੱਲ ਕੀ ਕੀ- ਕੀ ਸਾਡੇ ਕੋਲ ਰਾਈਟ ਨਹੀਂ ਹੈਗਾ ਕਿ ਅਸੀਂ ਜੇ ਕੋਈ ਖਬਰ ਕਰਤੀ ਹੈ ਜਾਮ ਦੀ, ਅ, ਜੇ ਲੋਕਾਂ ਨੇ ਦਿਖਾਤਾ ਕਿ ਜਿੱਥੇ ਜਾਮ ਲੱਗਾ ਹੈ ਤੇ ਅਸੀਂ ਕੋਈ ਗੁਨਾਹ ਕਰਤਾ? ਉਸ ਵਿੱਚ ਕੱਲ੍ਹ ਨੇ ਪੱਤਰਕਾਰ ਨਾਲ ਮਾਰ ਅ, ਮਾਰਕੁੱਟ ਵੀ ਕੀਤੀ ਹੈ ਤੇ ਭਾ- ਇੱਥੇ ਜੋ ਵੀ ਲ- ਭਾਰੀ ਮਾਤਰਾ ਦੇ ਵਿੱਚ ਜਾਮ ਲੱਗਾ ਤੇ ਲੋਕ ਵੀ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਇੱਥੇ ਲੋਕ ਵੀ, ਇੱਥੇ ਭਾਰੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਅਸੀਂ ਜਾਮ ਦੀਆਂ, ਕਿਤੇ ਜਾਮ ਜਾਮ ਲੱਗਿਆ ਰਹਿੰਦਾ। ਦੇਖੋ, ਈਸ਼ਰ ਨਗਰ ਪੁਲ ਦੇ ਉੱਪਰ ਲੋਕ ਵੀ ਮੌਜੂਦ ਨੇ, ਕਾਫੀ ਪਰੇਸ਼ਾਨ ਹੁੰਦੇ ਆ ਲੋਕ ਇੱਥੇ। ਦੇਖੋ ਜੀ, ਆਉਣ ਜਾਣ ਦੇ ਵਿੱਚ ਕਾਫੀ ਦਿੱਕਤ ਆ ਰਹੀ, ਚਾਰੇ ਪਾਸੇ ਭਾਰੀ ਜਾਮ ਲੱਗਿਆ। ਤਾਂ ਮੈਂ ਕੈਮਰਾਮੈਨ ਕਹੂੰਗਾ ਤਸਵੀਰਾਂ ਦਿਖਾਈਆਂ ਜਾਣ ਚਾਰੇ ਪਾਸੇ ਜਾਮ ਦੀਆਂ। ਹਾਂਜੀ, ਸੋ ਗੱਲਬਾਤ ਇੱਥੇ ਕਰਦੇ ਹਾਂ। ਹਾਂਜੀ ਸਰ, ਇੱਥੇ ਜਾਮ ਲੱਗਿਆ ਰਹਿੰਦਾ, ਕੀ ਕਹਿਣਾ ਚਾਹੋਗੇ ਸਰ ਇੱਥੇ?
ਬਾਅਦ 'ਚ ਕਰਦੇ, ਅਫਸਰ ਆ ਰਹੇ।
ਹਾਂਜੀ, ਇਹ ਕਹਿ ਰਹੇ ਜੀ ਆਫੀਸਰ ਆ ਰਹੇ ਜੀ, ਗੱਲ ਕਰਨ ਤੋਂ ਕਤਰਾ ਰਹੇ ਨੇ, ਗੱਲ ਨਹੀਂ ਕਰ ਰਹੇ, ਕਹਿੰਦੇ ਆਫੀਸਰ ਆ ਰਹੇ ਆ, ਉਹੀ ਤੁਹਾਡੇ ਨਾਲ ਗੱਲਬਾਤ ਕਰਨਗੇ।
ਆਫੀਸਰ ਆ ਰਹੇ।
ਸੋ ਇੱਕ ਵਾਰ ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰ। ਹਾਂਜੀ ਭਾਜੀ, ਜਾਮ ਲੱਗਦਾ, ਕੀ ਕਹਿਣਾ ਚਾਹੋਗੇ ਫਿਰ ਇੱਥੇ?
ਜਾਮ ਬਹੁਤ ਲੱਗਦਾ, ਕਈ ਵਾਰੀ ਬਹੁਤ ਜ਼ਿਆਦਾ ਲੱਗਿਆ ਹੁੰਦਾ ਜਾਮ।
ਹਾਂਜੀ ਭਾਜੀ, ਕਈ ਵਾਰ ਐਂਬੂਲੈਂਸ ਵਗੈਰਾ ਇੱਥੇ ਕਿਸੇ ਕੋਈ ਪੇਸ਼ੈਂਟ ਹੋਵੇ ਤਾਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਨਹੀਂ, ਅਸੀਂ ਹੁੰਦੇ ਦੇਖੇ ਐਕਸੀਡੈਂਟ, ਕਦੇ ਐਂਬੂਲੈਂਸ ਦੇਖੀ ਨਹੀਂ ਆਈ ਕਦੇ।
ਹਾਂਜੀ, ਅੱਜ ਦੇਖਿਆ ਭਾਜੀ ਇੱਥੇ ਪੁਲਿਸ ਪ੍ਰਸ਼ਾਸਨ ਵਾਲੇ ਮੌਜੂਦ ਨਹੀਂ ਹੁੰਦੇ, ਤੁਸੀਂ ਦੇਖਿਆ ਕਈ ਵਾਰ ਇੱਥੇ ਕੋਈ ਮੁਲਾਜ਼ਮ ਕਈ ਵਾਰ ਮੌਜੂਦ ਨਹੀਂ ਹੁੰਦਾ ਜੀ?
ਹਾਂਜੀ, ਕਈ ਵਾਰ ਹੁੰਦੇ ਨਹੀਂ ਹੈਗੇ। ਹਾਂਜੀ, ਬਿਲਕੁਲ, ਕਈ ਵਾਰ
ਸੋ ਇੱਥੇ ਭਾਰੀ ਹਾਦਸਾ ਹੁੰਦਾ ਰਹਿੰਦਾ, ਕੀ ਕਹਿਣਾ ਚਾਹੋਗੇ ਭਾਈ ਪ੍ਰਸ਼ਾਸਨ ਨੂੰ?
ਬਈ ਬਹੁਤ ਜ਼ਿਆਦਾ ਮਤਲਬ ਕਿ ਇੱਥੇ ਕੰਡੀਸ਼ਨ ਖਰਾਬ ਆ।
ਪੋਜੀਸ਼ਨ ਖਰਾਬ ਹੈ।
ਹਾਂਜੀ ਹਾਂਜੀ।
ਸੋ ਇਹਨਾਂ ਦਾ ਵੀ ਕਹਿਣਾ ਵਾ ਜੀ ਇੱਥੇ ਬਹੁਤ ਜ਼ਿਆਦਾ ਪੋਜੀਸ਼ਨ ਖਰਾਬ ਆ ਤੇ ਇਹਨਾਂ ਅਹ ਮਤਲਬ ਕਿ ਇੱਥੇ ਟ੍ਰੈਫਿਕ ਕੰਟਰੋਲ ਨਹੀਂ ਹੁੰਦੀ ਹੈਗੀ। ਤੋਂ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਇੱਧਰ ਵੀ ਤਸਵੀਰਾਂ ਦਿਖਾਈਆਂ ਜਾਣ। ਕੈਮਰਾਮੈਨ ਅ, ਲਹਿਰ ਇੰਡੀਆ ਤੋਂ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਈਸ਼ਰ ਨਗਰ ਪੁਲ ਤੇ ਜਾਮ ਲੱਗਣ ਦਾ ਬੁਰਾ ਹਾਲ ਹੈ ਇੱਥੇ, ਅ, ਤਾਂ ਕਿ ਇੱਥੇ ਪੁਲਿਸ ਮ- ਜਦੋਂ ਅਸੀਂ ਕੀ ਕੈਮਰਾ ਅ, ਇੱਧਰ ਘੁਮਾ ਕੇ ਤੁਹਾਨੂੰ ਦਿਖਾਵਾਂਗੇ ਤਸਵੀਰਾਂ ਈਸ਼ਰ ਨਗਰ ਪੁਲ ਦੀਆਂ, ਜਾਮ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਇੱਥੇ ਮੁਲਾਜ਼ਮ, ਅਸੀਂ ਹੁਣ ਵੀਡੀਓ ਕਰ ਰਹੇ ਹਾਂ ਤੇ ਮੁਲਾਜ਼ਮ ਹੁਣ ਆਏ ਨੇ ਇੱਥੇ। ਉਸ ਤੋਂ ਪਹਿਲਾਂ ਅਸੀਂ ਵੀਡੀਓ ਬਣਾਈ, ਇੱਥੇ ਕੋਈ ਮੁਲਾਜ਼ਮ ਮੁਲਾਜ਼ਮ ਮੌਜੂਦ ਨਹੀਂ ਸੀਗਾ ਤੇ ਇੱਥੇ ਭਾਰੀ ਜਾਮ ਲੱਗਦਾ ਤੇ ਕਿਸੇ ਟਾਈਮ ਕੋਈ ਵੀ ਹਾਦਸਾ ਹੋ ਸਕਦਾ, ਕਿਸੇ ਐਂਬੂਲੈਂਸ ਨੇ ਲੰਘਣਾ ਹੋਵੇ, ਕੋਈ ਜ਼ਰੂਰੀ ਕਿਸੇ ਨੇ ਕੰਮ ਜਾਣਾ ਹੋਵੇ ਤੇ ਉਸ ਦੇ ਲਈ ਇਹ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਤੇ ਅਸੀਂ ਤੁਸੀਂ ਦੇਖਦੇ ਹੋ ਕਿ ਇੱਥੇ ਕਈ ਵਾਰ ਕਾਫੀ ਦਿੱਕਤ ਆਉਂਦੀ ਹੈ ਲੋਕਾਂ ਲੰਘਣ ਦੇ ਵਿੱਚ।
ਮੈਂ ਇੱਕ ਇੱਕ ਘੰਟਾ ਇੱਕ ਇੱਕ ਜਾਮ ਲੱਗਦਾ, ਇੱਕ ਘੰਟਾ, ਇੱਕ ਘੰਟਾ ਜਾਮ ਲੱਗਦਾ।
ਹਾਂਜੀ, ਇੱਕ ਘੰਟਾ। ਤੇ ਜੇ ਕਿਸੇ ਨਾਲ ਅੰਕਲ ਜੀ ਐਮਰਜੈਂਸੀ ਹੋਵੇ, ਕੋਈ ਬੰਦਾ ਬਿਮਾਰ ਹੋਵੇ, ਕਿਤੇ ਜਾਣਾ ਹੋਵੇ ਤਾਂ ਬੁਰਾ।
ਉਹ ਰਾਜਾ ਮਰ ਜੂਗਾ ਜੀ, ਉਹ ਉਹ ਕਿੱਥੇ ਜਾ ਪਹੁੰਚੂਗਾ?
ਆਹ ਦੇਖੋ ਜੀ, ਆਹ ਦੇਖੋ ਜੀ, ਲੋਕਾਂ ਦਾ ਕਹਿਣਾ, ਕਹਿੰਦੇ ਇੱਥੇ ਕਿ ਜੇ ਕੋਈ ਬੰਦਾ ਇੱਥੇ ਐਮਰਜੈਂਸੀ ਹੋਵੇ, ਇੰਨਾ ਜਾਮ ਹੁੰਦਾ ਕਿ ਬੰਦਾ ਭਾਵੇਂ ਰਾਹ 'ਚ ਹੀ ਮਰ ਜਾਵੇ ਜੀ। ਇੱਥੇ ਇੱਕ ਇੱਕ ਘੰਟਾ ਜੰਮ ਲੰਮਾ ਜਾਮ ਲੱਗਦਾ ਜੀ। ਇੱਥੇ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਹੋਰ ਵੀ ਲੋਕ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲ ਦੀ ਤੁਹਾਡੀ ਅ, ਕੋਸ਼ਿਸ਼ ਕਰਦੇ ਹਾਂ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ, ਜਾਮ ਲੱਗਦਾ ਜੀ?
ਜਾਮ ਦਾ ਪੁੱਛੋ ਨਾ ਜੀ, ਬੁਰਾ ਹਾਲ ਹੈ।
ਬੁਰਾ ਹਾਲ ਹੈ ਜੀ। ਕੀ ਕਹਿਣਾ ਚਾਹੋਗੇ ਭਾਜੀ, ਤੇ ਚੌਵੀ ਘੰਟੇ ਇਹੀ ਹਾਲ ਆ,
ਕਹਿਣਾ ਕੀ ਹੈ, ਚੌਵੀ ਘੰਟੇ ਇਹੀ ਹਾਲ ਇੱਥੇ,
ਜੇ ਕਿਸੇ ਨੂੰ ਐਮਰਜੈਂਸੀ ਕੰਮ ਹੋਵੇ?
ਕੁਛ ਨਹੀਂ ਸੁਣਵਾਈ।
ਤੋ ਇਹਨਾਂ ਦਾ ਵੀ ਕਹਿਣਾ ਕਿ ਇੱਥੇ ਕਹਿੰਦੇ ਐਮਰਜੈਂਸੀ ਕੰਮ ਵੀ ਹੋਵੇ ਤਾਂ ਤਾਂ ਬਹੁਤ ਔਖਾ, ਤੇ ਜੋ ਮੁਲਾਜ਼ਮ ਮੌਜੂਦ ਨੇ ਅਸੀਂ ਅ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਾਮ ਲੱਗਦਾ ਜੀ, ਕੀ ਹਾਂਜੀ ਕੀ ਕਹਿਣਾ ਚਾਹੋਗੇ ਭਾਜੀ?
ਇਹ ਜਿੰਨਾ ਚਿਰ
ਪੰਜਾਬ ਸਰਕਾਰ ਰਹੂਗੀ ਭਗਵੰਤ ਮਾਨ ਤੇ ਦਿੱਲੀ ਵਾਲੇ ਜਿਹੜੇ ਲਟੇਰੇ ਨੇ, ਜਿੰਨਾ ਚਿਰ ਇਹਨਾਂ ਨੇ ਸਾਡੇ ਪੰਜਾਬ ਦੇ ਵਿੱਚ ਰਾਜ ਕਰਨਾ, ਉਨਾ ਚਿਰ ਇਹੀ ਹਾਲ ਹੋਣਾ ਸਾਡੇ ਪੰਜਾਬ ਦਾ। ਜਿਹੜੀਆਂ ਪੁਲਿਸ ਆ, ਪੁਲਿਸ ਮਹਿਕਮਾ ਸਾਡਾ, ਇਹ ਇੰਨਾ ਕੁ ਪੁਲਿਸ ਇਹਨਾਂ ਤੋਂ ਡਰ ਰਹੀ ਆ, ਜੇ ਲੋਕਾਂ ਦੇ ਪਬਲਿਕ ਦੇ ਕੰਮ ਕਰਨੇ ਸੀ ਉਹ ਵੀ ਨਹੀਂ ਕਰ ਰਹੇ। ਕਿਉਂ ਨਹੀਂ ਕਰ ਰਹੇ? ਕਿ ਉੱਪਰੋਂ ਡਰਦੇ ਆ, ਥੱਲਿਓਂ ਲੈ ਨਹੀਂ ਸਕਦੇ ਕਿਸੇ ਤੋਂ ਕੁਛ। ਅੱਗੇ ਲੈ ਦੇ ਕੇ ਕੰਮ ਤਾਂ ਹੁੰਦੇ ਸੀ ਕਮ ਸੇ ਕਮ, ਹੁਣ ਕੰਮ ਨਹੀਂ ਹੁੰਦੇ। ਭਗਵੰਤ ਮਾਨ ਸਭ ਤੋਂ ਗੰਦਾ ਬੰਦਾ ਨਿਕਲਿਆ ਸਾਡੇ ਪੰਜਾਬ ਦਾ।
ਤੇ ਸਰ, ਜਿਸ ਤਰ੍ਹਾਂ ਇੱਥੇ ਲੰਬਾ ਜਾਮ ਲੱਗਦਾ, ਕਿਸੇ ਨੂੰ ਐਮਰਜੈਂਸੀ ਹੋਵੇ, ਕਈ ਵਾਰ ਲੋਕ ਨੇ ਕੋਈ ਐਂਬੂਲੈਂਸ ਲੱਗਣੀ ਹੁੰਦੀ ਜਾਂ ਕੋਈ ਬਿਮਾਰ ਸ਼ਮਾਰ ਹੋਵੇ, ਸਰ ਉਹਦਾ ਕੀ ਬਣੂਗਾ ਇੱਥੇ?
ਉਹਦਾ ਇਹੀ ਬਣਨਾ ਜੀ, ਉਹ ਮਰ ਜੂਗਾ, ਉਹ ਮਰ ਜੂਗਾ, ਉਹਦੇ ਘਰ ਦੇ ਰੋਣਗੇ। ਕਿਸੇ ਨੇ ਕੋਈ ਕਲੇਮ ਦੀ ਗੱਲ ਨਹੀਂ ਕਰਨੀ, ਕਿਸੇ ਨੇ ਕੁਛ ਨਹੀਂ ਕਰਨਾ। ਇਹਨਾਂ ਦੀ ਬਦੌਲਤ ਹੀ ਬੰਦੇ ਮਰਦੇ ਆ। ਮੈਂ ਕਹਿੰਦਾ ਪੰਜਾਬ ਪੁਲਿਸ ਨਾਕੇ ਤੇ ਖੜੇ ਨਾ ਕਦੇ ਵੀ ਜਾਮ ਨਹੀਂ ਲੱਗਦਾ।
ਤੇ ਇੱਥੇ ਸਰ ਮੁਲਾਜ਼ਮਾਂ ਦਾ ਫਰਜ਼ ਨਹੀਂ ਹੈਗਾ ਕਿ ਉਹ ਇਸ ਨੂੰ ਹੈਂਡਲ ਕਰਨ?
ਬਿਲਕੁਲ ਬਿਲਕੁਲ ਜੀ, ਮੁਲਾਜ਼ਮਾਂ ਦਾ ਫਰਜ਼ ਬਣਦਾ ਤੇ ਚਾਰ ਚਾਰ ਘੰਟੇ ਜਾਮ ਲੱਗਿਆ ਰਹਿੰਦਾ। ਉਧਰ ਕੋਰਟਾਂ ਪੁੱਛਦੇ ਤੁਸੀਂ ਕੋਰਟ 'ਚ ਕਿਉਂ ਨਹੀਂ ਆਉਂਦੇ? ਕੋਰਟ 'ਚ ਮੁਲਾਜ਼ਮ ਜਾਊ ਕਿੱਥੇ? ਕੋਰਟ ਦੇ ਵਿੱਚ ਜੱਜ ਸਾਹਿਬ ਦੇ ਪੇਸ਼ ਕਿਵੇਂ ਹੋਊਗਾ ਜਾ ਕੇ?
ਠੀਕ ਹੈ, ਸੋ ਇਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਨੇ ਵੀ ਜਾਮ ਦੀ ਸਮੱਸਿਆ ਬਾਰੇ ਗੱਲਬਾਤ ਕੀਤੀ ਆ, ਤੇ ਅਸੀਂ ਇੱਥੇ ਇਹਨਾਂ ਨਾਲ ਵੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ।
ਨਹੀਂ, ਵੀਡੀਓ ਵੀਡੀਓ ਸਾਹਮਣੇ ਆ ਰਹੀ ਹੈ।
ਮੈਨੂੰ ਬੁਲਾਇਆ ਤੇ ਮੈਂ ਕਿਹਾ, ਮੈਂ ਜੀ ਮੈਨੂੰ ਪਾਣੀ ਪੀਣਾ, ਮੈਂ ਤਾਂ ਗੱਲ ਹੀ ਮੇਰੇ ਨਾਲ ਹੋਈ ਹੈ।
ਹਾਂਜੀ, ਹਾਂ, ਨਹੀਂ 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 ਨਹੀਂ, ਮੇਰੀ ਮੇਰੀ ਗੱਲ ਤਾਂ ਜੇ ਮੇਰੀ ਜੇ ਪੱਤਰਕਾਰ ਕੋਈ ਸਵਾਲ ਜਵਾਬ ਨਹੀਂ ਨਹੀਂ, ਤੁਸੀਂ ਤੁਸੀਂ ਕੁੱਟਮਾਰ ਕਰੋਗੇ ਪੱਤਰਕਾਰ ਦੇ ਉੱਤੇ?
ਕੀਤੀ ਆਪਾਂ ਪੁੱਛੋ ਹੀ ਕਿਹਨੇ ਮਾਰਿਆ।
ਹਾਂਜੀ,
ਸ਼ਰੇਆਮ ਭਾਜੀ ਪੱਤਰਕਾਰ ਨਾਲ ਕੁੱਟਮਾਰ ਕੀਤੀ ਆ।
ਤੁਸੀਂ ਮੇਰੇ ਕੋਲ ਮੈਂ ਵਾ-
ਏਐਸਆਈ ਨੇ ਮਾਰਿਆ ਬਾਈ ਜੀ, ਬਹੁਤ ਬੁਰੀ ਤਰੀਕੇ ਨਾਲ ਉਸ ਪੱਤਰਕਾਰ ਨੂੰ।
ਮੈਂ ਤੁਸੀਂ ਮੇਰੇ ਕੋਲ ਆਏ ਇੱਥੇ, ਤੁਸੀਂ ਮੈਂ ਕੌਣ ਆਏਗਾ? ਦੋ ਬੰਦੇ ਆਏ, ਮੈਂ ਪਾਣੀ ਪੀ
ਤੁਸੀਂ ਲੱਗੇ ਬੈਠ ਕੇ ਕੁਝ ਪੀ ਰਹੇ ਸੀ, ਤੁਹਾਨੂੰ ਪੁੱਛਿਆ ਤੁਸੀਂ ਕਿ
ਸਰ, ਤੁਹਾਡੇ ਤੋਂ ਇੱਕ ਸਵਾਲ ਕਰ ਰਹੇ ਆ, ਜੇ ਪੱਤਰਕਾਰ ਕੋਈ ਸਵਾਲ ਕਰਦਾ ਤੇ ਤੁਸੀਂ ਉਹਨੂੰ ਹੱਥੋਂ ਪਾਈ ਪਾਓਗੇ?
ਨਹੀਂ ਹੱਥੋਂ ਕਿੱਥੋਂ ਕਿੱਥੇ ਹੱਥੋਂ ਕਿੱਥੇ ਕੀਤਾ?
ਤੁਹਾਡੇ ਕੋਲ ਅਧਿਕਾਰ ਹੈਗਾ ਜੀ ਪੱਤਰਕਾਰ ਨਾਲ ਕੁੱਟਮਾਰ ਕਰਨ ਦਾ?
ਹੁਣ ਅੱਛਾ, ਮੇਰੀ ਗੱਲ ਸੁਣੋ, ਹੁਣ ਤੁਹਾਡੇ ਹੁਣ ਤੁਹਾਡੇ ਹੁਣ ਤੁਹਾਡੇ ਇੰਚਾਰਜ ਸਾਹਿਬ ਕਿੱਥੇ ਆ? ਉਹ ਕਿੱਥੇ ਆ ਇਸ ਟਾਈਮ?
ਇੱਕ ਮਿੰਟ ਜਾਊਂਗਾ ਹਲੋ ਆ ਗਿਆ ਆ ਮੈਂ ਮੈਂ
ਹਾਂਜੀ, ਨਹੀਂ ਕਿੱਥੇ ਹੈਗੇ ਹੁਣ ਇਸ ਟਾਈਮ ਮੌਕੇ ਤੇ?
ਭਾਜੀ, ਪੱਤਰਕਾਰ ਨੂੰ ਜਵਾਬ ਦੇਣਾ ਦਾ ਕੋਈ ਤਰੀਕਾ ਹੁੰਦਾ ਕਿ ਨਹੀਂ?
ਉਹ ਦੇ ਦੋ ਜੋ ਪਤਾ।
ਇਹ ਉਹ ਵੀ ਗਲੇ ਪੈ ਜਾਣਾ ਜੀ ਆਪਾਂ। ਹਾਂਜੀ ਹਾਂਜੀ ਮੈਡਮ, ਹਾਂਜੀ।
ਅਗਰ ਪੁਲਿਸ ਮੁਲਾਜ਼ਮ ਕੋਈ ਵੀ ਹੈ, ਉਹਨਾਂ ਦੀ ਜ਼ਿੰਮੇਵਾਰੀ ਹੈ ਚੌਂਕਾਂ ਤੇ ਹਰ ਜਗ੍ਹਾ ਖੜ ਕੇ ਉਹਨਾਂ ਦਾ ਧਿਆਨ ਦੇਣਾ। ਕੀ ਗੱਲ ਇਹ ਇਹ ਕਿ ਇਹਨਾਂ ਦੀ ਜ਼ਿੰਮੇਵਾਰੀ ਹੋਰ ਕੌਣ ਲਊਗਾ? ਇਹ ਇਹ ਤਨਖਾਹਾਂ ਲੈਂਦੇ ਨੇ, ਜ਼ਿੰਮੇਵਾਰੀਆਂ ਵੀ ਇਹਨਾਂ ਦੀਆਂ ਬਣਦੀਆਂ ਨੇ। ਕਈ ਚੌਂਕਾਂ ਦੇ ਵਿੱਚ ਇਹਨਾਂ ਨੇ ਮੁੰਡੇ ਪ੍ਰਾਈਵੇਟ ਖੜੇ ਕੀਤੇ ਆ, ਜਿਨ੍ਹਾਂ ਨੂੰ ਪਤਾ ਨਹੀਂ ਹੈ ਕਿ ਤੁਹਾਡਾ ਰੂਲ ਕੀ ਹੈ। ਕਈ ਵਾਰ ਉਹ ਗੁੰਡਾਗਰਦੀ ਵੀ ਕਰਦੇ ਆ, ਤੇ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਵੀ ਇਹ ਕਹਿੰਦੇ ਸਾਡੇ ਬੰਦੇ ਨਹੀਂ ਆ, ਪਰ ਹਾਲਾਂਕਿ ਰਹਿੰਦੇ ਇਹਨਾਂ ਦੇ ਕੋਲ ਆ। ਇਹ ਕਰਕੇ ਇਹਨਾਂ ਦੀ ਡਿਊਟੀ ਜਿਹੜੀ ਬਣਦੀ ਉਹ ਇਹ ਆਪਣੀ ਡਿਊਟੀ ਆਪ ਸੰਭਾਲਣ। ਚੌਂਕ ਦੇ ਉੱਤੇ ਦੋ ਦੋ ਘੰਟੇ ਜਾਮ ਲੱਗਾ ਰਹਿੰਦਾ। ਕਿਸੇ ਦੀ ਜ਼ਿੰਦਗੀ ਦਾ ਸਵਾਲ ਪੰਜ ਮਿੰਟ ਦਾ ਹੁੰਦਾ ਆ, ਉਹ ਤਿੰਨ ਮਿੰਟ ਹਸਪੀਟਲ ਪਹੁੰਚਣ ਵਾਲਾ ਜਿਹੜਾ ਹੁੰਦਾ ਆ, ਉਹਨੂੰ ਇੱਕ ਘੰਟਾ ਚੌਂਕ ਦੇ ਵਿੱਚ ਲੱਗ ਜਾਂਦਾ ਆ, ਉਹਦੇ ਬਾਅਦ ਡੈੱਡ ਬੋਡੀ ਬਣ ਜਾਂਦੀ ਉਹਦੀ।
ਤੇ ਈਸ਼ਰ ਨਗਰ ਦਾ ਕੀ ਤੁਸੀਂ ਇੱਥੇ ਇੱਥੇ ਦੇ ਵਸਨੀਕ ਹੋ, ਮਾਹੌਲ ਕਿਸ ਤਰ੍ਹਾਂ ਦਾ ਰਹਿੰਦਾ ਹੈ?
ਬਿਲਕੁਲ ਜੀ ਬਿਲਕੁਲ, ਇੱਥੋਂ ਦੇ ਵਸੀਨੇ।
ਡਿਊਟੀ ਅਫਸਰ ਕਰਦੇ ਨੇ, ਕਿਹੋ ਜਿਹੀ ਡਿਊਟੀ ਕਰਦੇ ਹੋ?
ਇਹ ਦੇਖੋ ਜੀ, ਇੱਥੇ ਦੀ ਕੋਈ ਡਿਊਟੀ ਨਹੀਂ ਆ।
ਇਹਨਾਂ ਦੀ ਉਦੋਂ ਡਿਊਟੀ ਹੁੰਦੀ ਜਿੱਦਣ ਕਿਸੇ ਅਫਸਰ ਨੇ ਆਉਣਾ ਹੁੰਦਾ ਆ, ਬਸ ਉਦੋਂ ਇਹਨਾਂ ਦੀ ਡਿਊਟੀ ਹੁੰਦੀ, ਉਸ ਤੋਂ ਬਾਅਦ ਕੋਈ ਡਿਊਟੀ ਨਹੀਂ ਹੁੰਦੀ। ਇੱਥੇ ਕੋਈ ਨਹੀਂ ਦਿਖਦਾ। ਜਦੋਂ ਚਲਾਨ ਕੱਟਣੇ ਹੁੰਦੇ ਪਰ ਉਦੋਂ ਦਿਖਦੇ ਆ, ਉਹ ਤੋਂ ਇਲਾਵਾ ਹੋਰ ਇਹਨਾਂ ਨੂੰ ਕੋਈ ਦਿਖਦਾ ਨਹੀਂ ਹੈਗਾ।
ਕੱਲ ਜਦੋਂ ਪੱਤਰਕਾਰ ਨੇ ਸਵਾਲ ਪੁੱਛਿਆ ਜਾਂ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹ ਠੇਕੇ ਦੇ ਬਾਹਰ ਅੰਦਰੋਂ ਨਿਕਲਦੇ ਸੀ ਉਹ। ਇਹ ਮੁਲਾਜ਼ਮ ਦੀ ਡਿਊਟੀ ਇੱਥੇ ਬਾਹਰ ਹੁੰਦੀ ਹੈ ਕੋਈ ਠੇਕੇ ਦੇ ਅੰਦਰ ਹੁੰਦੀ ਹੈ?
ਹਾਂਜੀ ਹਾਂਜੀ ਇਹਨਾਂ ਦੀ ਡਿਊਟੀ ਚੌਂਕ ਦੇ ਵਿੱਚ ਹੁੰਦੀ ਆ, ਚੌਂਕ ਦੇ ਵਿੱਚ ਹੋਣੀ ਚਾਹੀਦੀ ਆ, ਤੈਨਾਤ ਹੋਣੇ ਚਾਹੀਦੇ ਆ, ਠੇਕੇ ਵਿੱਚ ਨਹੀਂ। ਹੁਣ ਠੇਕੇ ਦਾ ਕੀ ਮਤਲਬ ਆ? ਇਹਨਾਂ ਦੀ ਡਿਊਟੀ ਇੱਥੇ, ਕੱਲ ਨੂੰ ਕੋਈ ਹਾਦਸਾ ਵਾਪਰ ਜਾਵੇ ਕੌਣ ਜ਼ਿੰਮੇਵਾਰ ਆ?
ਇੱਥੇ ਤਾਂ ਅਕਸਰ ਹਾਦਸੇ ਹੁੰਦੇ ਹੀ ਰਹਿੰਦੇ ਆ ਈਸ਼ਰ ਨਗਰ।
ਇਹ ਤੇ ਰੋਜ਼ ਹੀ ਹੁੰਦੇ ਆ, ਰੋਜ਼ ਹੀ ਤਾਂ ਘਟਨਾਵਾਂ ਹੁੰਦੀਆਂ ਨੇ, ਪਰ ਇੱਥੋਂ ਦੇ ਜ਼ਿੰਮੇਵਾਰ, ਇੱਥੋਂ ਦੇ ਪੰਜਾਬ ਦੇ ਜਿੰਨੀ ਪੰਜਾਬ ਪੁਲਿਸ ਆ, ਉਹਨਾਂ ਇਹ ਜ਼ਿੰਮੇਵਾਰ ਆ।
ਬਸ ਇੱਕ ਇੱਕ ਡੇਢ ਡੇਢ ਘੰਟਾ ਕਈ ਵਾਰ ਰੁਕੀ ਰਹਿੰਦੀ, ਕੋਈ ਵਾਰ ਬੰਦੇ ਨੂੰ ਐਮਰਜੈਂਸੀ ਹੁੰਦੀ ਆ,
ਦੇਖੋ ਜੀ, ਮੈਂ ਉਹੀ ਕਹਿਣਾ, ਪੰਜ ਮਿੰਟ ਦਾ ਇੱਕ ਪ੍ਰਾਣ ਹੁੰਦੇ ਆ। ਉਹ ਪੰਜ ਮਿੰਟ ਲਈ ਅਗਰ ਇੱਥੋਂ ਹਸਪੀਟਲ ਤੱਕ ਪਹੁੰਚਣ ਦਾ ਸਮਾਂ ਹੋਵੇ ਤੇ ਉਹ ਘੰਟਾ ਇੱਥੇ ਲੱਗ ਜਾਵੇ, ਉਹ ਡੈੱਡ ਬੋਡੀ ਬਣ ਜਾਂਦਾ ਆ। ਤੇ ਡਾਕਟਰ ਵੀ ਕਹਿੰਦਾ ਆਮ ਸੌਰੀ, ਮੈਂ ਬਚਾ ਨਹੀਂ ਸਕਿਆ। ਤੇ ਅਗਰ ਤੁਸੀਂ ਪੰਜ ਮਿੰਟ ਪਹਿਲਾਂ ਆ ਜਾਂਦੇ, ਜਾਮ ਹੋਣ ਦੇ ਕਾਰਨ।
ਸਿਰਫ ਜਾਮ ਕਰਕੇ, ਸਿਰਫ ਜਾਮ ਹੋਣ ਕਰਕੇ।
ਇਹ ਕਰਕੇ ਇਹਨਾਂ ਨੂੰ ਆਪਣੀ ਡਿਊਟੀ ਸੰਭਾਲਣੀ ਚਾਹੀਦੀ ਆ।
ਠੀਕ ਹੈ ਜੀ।
ਲੱਖ ਲੱਖ ਰੁਪਏ ਤਨਖਾਹਾਂ ਲੈ ਕੇ ਤੇ ਡਿਊਟੀਆਂ ਅਸੀਂ ਸੰਭਾਲੀਏ।
ਕੈਮਰਾਮੈਨ ਕਹੂੰਗਾ ਕਿ ਜਾਮ ਦੀ ਤਸਵੀਰਾਂ ਦੇਖੋ, ਲੰਬਾ ਜਾਮ ਲੱਗਦਾ ਹੈ ਪਿਛਲਾ, ਉਹ ਦੇਖੋ ਜੀ ਗਿੱਲਾਂ ਵਾਲੀ ਨਹਿਰ ਦੇ ਪੁਲ ਤੋਂ ਜਿਹੜਾ ਰਸਤਾ ਈਸ਼ਰ ਨਗਰ ਨੂੰ ਆਉਂਦਾ ਤੇ ਪੂਰੇ ਦੇਖੋ ਤਸਵੀਰਾਂ ਦਿਖਾ ਰਹੇ ਤੁਹਾਨੂੰ। ਲਗਾਤਾਰ ਜਾਮ ਦੀਆਂ ਤਸਵੀਰਾਂ ਅਸੀਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ Lehar India News ਤੋਂ।